ਸਤਿ ਸ੍ਰੀ ਅਕਾਲ ਦੋਸਤੋ, ਬਸ 5 ਮਿੰਟ ਤੁਹਾਡਾ ਬਹੁਤ ਬਹੁਤ ਨਿੱਘਾ ਸਵਾਗਤ ਹੈ। ਅੱਜ ਮੈਂ ਗੱਲ ਇੱਕ ਬਿਲਕੁਲ ਹੀ ਵੱਖਰੇ ਜਿਹੇ ਵਿਸ਼ੇ ਤੇ ਕਰਨ ਲੱਗਿਆ, because ਆਪਾਂ ਹਰ ਰੋਜ਼ ਸਿਆਸਤ ਦੀਆਂ ਗੱਲਾਂ, ਖੇਡਾਂ ਦੀਆਂ ਗੱਲਾਂ, ਬਿਜ਼ਨਸ ਦੀਆਂ ਗੱਲਾਂ, ਜੌਬਸ ਦੀਆਂ ਗੱਲਾਂ, ਐਨਵਾਇਰਮੈਂਟ ਪੋਲਿਊਸ਼ਨ ਦੀਆਂ ਗੱਲਾਂ ਤੇ ਹੋਰ ਸਾਰੇ ਵਿਸ਼ਿਆਂ ਦੀ ਗੱਲਬਾਤ ਕਰਦੇ ਰਹਿੰਦੇ ਹਾਂ। ਪਰੰਤੂ ਇੱਕ ਵਿਸ਼ਾ ਜਿਹਦੇ ਬਾਰੇ ਆਪਾਂ ਸਿੱਧੇ ਜਾਂ ਅਸਿੱਧੇ ਤੌਰ ਤੇ ਤਾਂ ਗੱਲ ਕਰਦੇ ਹਾਂ, ਪਰੰਤੂ ਉਹਦੇ ਬਾਰੇ ਸੀਰੀਅਸਲੀ ਕਦੇ ਵਿਚਾਰ ਨਹੀਂ ਕਰਦੇ। ਕੁਝ ਦਿਨ ਪਹਿਲਾਂ ਮੈਂ ਆਪਣੇ ਇੱਕ ਬਹੁਤ ਪਿਆਰੇ ਦੋਸਤ, ਜੋ ਇੱਕ ਡਾਕਟਰ ਨੇ, ਬਹੁਤ ਚੰਗੇ ਤੇ ਸੁਲਝੇ ਹੋਏ ਡਾਕਟਰ ਨੇ, ਉਹਨਾਂ ਨਾਲ ਬੈਠਾ ਗੱਲਾਂ ਕਰ ਰਿਹਾ ਸਾਂ, ਤਾਂ ਉਹਨਾਂ ਨੇ ਮੈਨੂੰ ਇੱਕ ਸਵਾਲ ਪੁੱਛਿਆ ਕਿ ਤੁਸੀਂ ਕੀ ਸੋਚਦੇ ਹੋ ਕਿ ਜੋ ਫੈਸਲਾ ਆਪਾਂ 30 ਸਾਲ, 35 ਸਾਲ ਪਹਿਲਾਂ ਲਿਆ ਸੀ, ਉਹ ਠੀਕ ਸੀ? ਮੈਂ ਕਿਹਾ, ਮੈਂ ਡਾਕਟਰ ਸਾਹਿਬ ਤੁਹਾਡੀ ਗੱਲ ਸਮਝਿਆ ਨਹੀਂ। ਸੋ ਹੱਸ ਪਏ ਤੇ ਕਹਿਣ ਲੱਗੇ ਕਿ ਨਹੀਂ, ਦੇਖੋ, ਆਪਾਂ ਸਾਰੇ ਉਸ ਸ਼ਾਮਿਲ ਹਾਂ। ਅੱਜ ਤੋਂ 35, 36 ਸਾਲ ਪਹਿਲਾਂ, 30 ਸਾਲ ਪਹਿਲਾਂ ਬਹੁਤ ਸਾਰੇ ਸਾਡੀ ਉਮਰ ਦੇ ਲੋਕਾਂ ਨੇ ਫੈਸਲੇ ਲਏ ਹੋਣਗੇ, ਲਏ ਸਨ, ਤੇ ਅੱਜ ਉਹ ਜ਼ਰੂਰ ਇਹਦੇ ਬਾਰੇ ਮੁੜ ਵਿਚਾਰ ਕਰਦੇ ਹੋਣਗੇ ਕਿ ਕੀ ਉਹ ਫੈਸਲਾ ਠੀਕ ਸੀ। ਤੇ ਮੈਂ ਕਿਹਾ, ਡਾਕਟਰ ਸਾਹਿਬ, ਤੁਸੀਂ ਬੁਝਾਰਤਾਂ ਪਾ ਰਹੇ ਹੋ, ਸਿੱਧਾ ਸਵਾਲ ਕਿਉਂ ਨਹੀਂ ਦੱਸਦੇ? ਤੇ ਉਹ ਕਹਿਣ ਲੱਗੇ ਕਿ ਉਹੀ ਸਵਾਲ ਜਿਹੜਾ ਤੁਹਾਡੇ ਦਿਮਾਗ 'ਚ ਆ ਰਿਹਾ ਕਿ ਜਿਹੜੇ ਅਸੀਂ ਸਾਰਿਆਂ ਨੇ ਫੈਸਲਾ ਕੀਤਾ ਸੀ 35, 36 ਸਾਲ ਪਹਿਲਾਂ, ਜਦੋਂ ਅਸੀਂ ਹਲੇ ਜਵਾਨੀ 'ਚ ਪੈਰ ਰੱਖਿਆ ਸੀ ਕਿ ਆਪਣੇ ਬੱਚਿਆਂ ਨੂੰ ਬਾਹਰ ਕੱਢ ਦਈਏ, ਬਾਹਰ ਭੇਜ ਦਈਏ, ਤੇ ਉਹ ਬੱਚੇ ਬਾਹਰ ਚਲੇ ਗਏ ਸਨ, ਬਾਹਰ ਜਾ ਕੇ ਪੜ੍ਹਾਈ ਲਿਖਾਈ ਕੀਤੀ, ਚੰਗੇ ਉਹ ਜੌਬਸ ਤੇ ਲੱਗ ਗਏ ਨੇ, ਚੰਗੇ ਸੈਟਲ ਹੋ ਗਏ ਨੇ। ਤੇ ਅੱਜ ਜਦੋਂ ਅਸੀਂ ਉਹਨਾਂ ਨੂੰ ਗੱਲ ਕਰਦੇ ਹਾਂ ਕਿ ਤੁਸੀਂ ਕੀ ਪ੍ਰੋਗਰਾਮ ਹੈ ਤੁਹਾਡਾ ਫਿਊਚਰ ਦਾ, ਤੇ ਉਹ ਸਾਫ਼ ਕਹਿ ਦਿੰਦੇ ਨੇ ਕਿ ਸਾਡੀ ਕੋਈ ਇੰਟੈਂਸ਼ਨ ਵਾਪਸ ਆਉਣ ਦੀ ਨਹੀਂ। ਤੇ ਉਹ ਕਹਿਣ ਲੱਗੇ ਕਿ ਅਸੀਂ ਜੋ ਆਪਣੇ ਇੱਕ ਅੰਪਾਇਰ ਬਿਲਡ ਕਰ ਲਏ ਸਨ ਕਿ ਬੱਚਿਆਂ ਲਈ ਘਰ ਬਣਾ ਦਿਓ, ਵੱਡਾ ਘਰ ਬਣਾ ਦਿਓ, 2 ਕਨਾਲ ਦੀ ਕੋਠੀ ਲੈ ਲਓ, 4 ਕਨਾਲ ਦੀ ਕੋਠੀ ਲੈ ਲਓ, ਗੱਡੀਆਂ ਖੜ੍ਹੀਆਂ ਕਰ ਦਿਓ, ਸ਼ਾਪ ਕਮ ਆਫਿਸਿਸ ਲੈ ਲਓ, ਉਹਨਾਂ ਲਈ ਬਿਜ਼ਨਸ ਪ੍ਰੈਮਿਸਿਸ ਲੈ ਲਓ, ਉਹ ਸਾਰਾ ਕੁਝ ਲੈ ਕੇ ਇਕੱਠਾ ਕਰ ਕੇ ਰੱਖ ਦਿੱਤਾ। ਪਰ ਬੱਚੇ ਕਹਿੰਦੇ ਨੇ, ਸਾਨੂੰ ਤਾਂ ਕੋਈ ਇੰਟਰਸਟ ਨਹੀਂ, ਇਹ ਤੁਸੀਂ ਆਪ ਲਿਆ, ਸਾਨੂੰ ਤਾਂ ਪੁੱਛਿਆ ਨਹੀਂ, ਸਾਨੂੰ ਤਾਂ ਇਹ ਚਾਹੀਦਾ ਨਹੀਂ, ਨਾ ਹੀ ਅਸੀਂ ਵਾਪਸ ਮੁੜਨਾ ਤੇ ਨਾ ਹੀ ਆਉਣਾ।
تے کہندے نیں ایہہ بڑا اک اجیہا وشا بن گیا جیہڑا کہ ہر چنگے پروار نوں پربھاوت کر رہیا۔ پنجاب وچ ہزاراں ہی پروار نیں، لکھاں ہی پروار نیں جو اس پیڑا توں پیڑت ہن۔ اوہناں نوں سمجھ نہیں لگدا کہ کیوں اوہناں نے اوہ فیصلہ اس وقت لیا سی کہ بچیاں نوں باہر کڈھ دتا جاوے۔ بچے باہر کڈھے، ایہدا مطلب بچے گوائے۔ پرنتو اس ویلے کیونکہ انوائرنمنٹ ایداں دا نہیں سی، حالات چنگے نہیں سن، پنجاب وچ بہت ساریاں سمسیاواں سن، آرتھک سمسیاواں سن، سوشل ایشوز سن، ریلیجیئس تے پولیٹیکل ایشوز سن، تے اس ویلے اس توں بہتر ڈیسیژن نہیں ਸੀ کہ ਬੱਚਿਆਂ ਨੂੰ ایہناں سارے چیزاں توں پرے رکھ کے اوہناں نوں سیفر تے سیکیور انوائرنمنٹ چ بھیج دتا جاوے۔ پرنتو ہن اوتھے جا کے اوہناں نے محنت کر کے اپنا کیریئر بلڈ کر لیا، اپنا لائف بنا لئی آ، تے اوہ اج واپس کیوں مڑن گے؟ سو اسیں اج ہن بڈھا بڈھی اکلے گھر رہ گئے آں، تے جدوں بچیاں نوں پچھدے آں کہ تسیں کدوں آؤنا واپس، تاں صاف کہہ دیندے نیں کہ ساڈی کوئی منشا نہیں، جو تسیں بنایا تسیں ایہنوں دیکھو، تسیں ایہنوں کیویں ہینڈل کرنا ہے۔ ہاں، تسیں ساڈے کول آؤنا چاہندے ہو، ضرور آؤ، ساڈے کول رہو، اسیں تہانوں لک آفٹر کراں گے۔ پرنتو جے تسیں ایہہ سوچو گے کہ اسیں اوتھے آ کے تہاڈے کول رہ کے تہانوں لک آفٹر کریے، ایہہ شاید پاسیبل نہیں۔ سو کہن لگے کہ اس جواب نے سانوں کافی پریشان کیتا ہے۔ کہ اوہناں دا کہنا سی کہ صرف میرا سوال ہی نہیں، میرے جانکار جنے وی پروار نیں جیہڑے اس فیصلے توں پربھاوت ہوئے نیں، اوہ سب سوچ رہے نیں کہ ہن اس ਦਾ ਵੇ ਆਊਟ کی ہے۔ تاں میں ڈاکٹر صاحب نال گل کردیاں کردیاں میں اوہناں نال گل شیئر کیتی تے میں کہیا، ਡਾਕਟਰ ਸਾਹਿਬ، ਮੈਂ کجھ دن ਪਹਿਲਾਂ اک ਸੈਮੀਨਾਰ 'ਚ گیا سی جتھے انویسٹرز جیہنوں ਕਾਨਫਰੰਸ ਕਹਿੰਦੇ نیں، اوتھے اک ਮਾਰਵਾੜੀ ਯੰਗ ਮੈਨ، ਬੜਾ ਕੁਆਲੀਫਾਈਡ، جیہڑا کہ جیہڑے ਮਿਊਚੁਅਲ ਫੰਡ ਹੁੰਦੇ نیں اوہناں ਦਾ ਐਕਸਪਰਟ سی تے اوہ دس رہیا سی ਲੋਕਾਂ نوں کہ کیویں تسیں ਇਨਵੈਸਟਮੈਂਟ ਕਰੋ، کیویں ਤੁਹਾਡੇ ਰਿਟਰਨ ودھ سکدیاں نیں۔ تاں اوہنے اک انسیڈنٹ سنایا کہ ਮਾਰਵਾੜੀ جیہڑے ਲੋਕ نیں، ویسے پیسے دے بڑے پکے ہوندے نیں۔ تاں اوہ کہن لگ گیا کہ ਗੁਜਰਾਤ ਵਿੱਚ اج ਹਜ਼ਾਰਾਂ ਹੀ ਘਰ نیں، 2-2 ਕਨਾਲ ਦੇ، 4-4 ਕਨਾਲ ਦੇ، 6-6 ਕਨਾਲ ਦੇ، اس توں وی وڈے، جتھے ਕੇਵਲ ਬੁੱਢਾ ਤੇ ਬੁੱਢੀ ਹੀ ਰਹਿ ਗਏ نیں تے ਨਾਲ اک ادھا ਮੇਡ ਸਰਵੈਂਟ ਹੋਏਗੀ ਜਾਂ اک ਅੱਧਾ ਕੁੱਤਾ ਰੱਖਿਆ ਹੋਏਗਾ، تے ਬਾਕੀ اوہ ਘਰ ਇੰਨੇ ਵੱਡੇ ਵੱਡੇ نیں ਕਿ ਉਹਨਾਂ ਨੂੰ ਮੇਨਟੇਨ ਕਰਨਾ ਵੀ اوہ ਬਜ਼ੁਰਗ ਮਰਦ ਤੇ ਔਰਤ ਲਈ ਮੁਸ਼ਕਿਲ ਹੈ। ਬੇਸ਼ੱਕ ਮੇਡ ਸਰਵੈਂਟ ਵੀ ਹੈ, ਲੇਕਿਨ اوہ ਇਹ ਸੋਚਦੇ ਰਹਿੰਦੇ نیں ਕਿ ਉਹਨਾਂ ਦਾ ਬੇਟਾ, اوہناਂ ਦੇ ਗ੍ਰੈਂਡ ਚਿਲਡਰਨ ਆਉਣਗੇ, ਰਹਿਣਗੇ, ਪਰ اوہ ਆਉਂਦੇ ਤਾਂ ਜ਼ਰੂਰ نیں، ਕਦੇ 3 ਸਾਲਾਂ 'ਚ, ਕਦੇ 5 ਸਾਲਾਂ ਵਿੱਚ, ਕਦੇ ਮਹੀਨੇ ਲਈ, ਕਦੇ 2 ਹਫ਼ਤਿਆਂ ਲਈ, تے بہت ਜ਼ਿਆਦਾ ਹੋ ਜਾਵੇ ਤਾਂ 6 ਹਫ਼ਤਿਆਂ ਲਈ। ਜੇ ਹੁਣ 5 ਸਾਲਾਂ ਵਿੱਚ 6 ਹਫ਼ਤਿਆਂ ਲਈ ਆ ਵੀ ਜਾਣ تاں اوہناں نوں اس دا کی ریلیف ہے؟ سو اس ਤਰ੍ਹਾਂ ਦੀ ਲਾਈਫ اوہناں دی بن گئی ہے کہ نہ تے اوہ اپنا موہ اینا ਪ੍ਰਾਪਰਟੀ نال کہ اپنی محنت نال ਪ੍ਰਾਪਰਟੀ بنائی ہے، گھر بنائے نیں، وڈے وڈے بلڈ کیتے نیں اپنے، ایہہ سوچ کے کہ بچے اوہناں نال رہن گے، اوہناں ਦੇ ਗ੍ਰੈਂਡ ਚਿਲਡਰਨ ਰਹਿਣਗੇ۔ پر ہن جدوں اک پاسوں بالکل کلیئر سگنل مل گیا ہے کہ نہ بچے تے نہ ਗ੍ਰੈਂਡ ਚਿਲਡਰਨ آ کے ਇੰਡੀਆ ਵਿੱਚ رہن والے نیں، سو اوہ ہن اک وڈی ਦੁਚਿੱਤੀ 'ਚ ਫਸੇ ਹੋਏ نیں کہ ہن ایہہ ਸਾਰਾ جیہڑا ਢਾਂਚਾ اکٹھا کیتا، ایہدا کی کیتا جاوے۔ تاں ਮੈਨੂੰ ਲੱਗਿਆ کہ ایہہ بڑا اک ਵੈਲਿਡ ਪੁਆਇੰਟ ਆ ਤੇ ਮੈਂ ਪੁੱਛਿਆ، فیر ایہدا ਹੱਲ ਕੀ ਆ؟ ਸੋ اوہ ਕਹਿਣ ਲੱਗੇ، جیہڑی ਗਲਤੀ ਆਪਾਂ ਲੋਕਾਂ ਨੇ ਕੀਤੀ ਸੀ 30 ਸਾਲ, 36 ਸਾਲ, 35 ਸਾਲ ਪਹਿਲਾਂ, اوہ ਹੁਣ ਬਾਕੀ ਨਾ ਕਰਨ ਤਾਂ ਉਹਨਾਂ ਨੂੰ ਕਨਵਿੰਸ ਕਰਨਾ ਪਵੇਗਾ। ਕਨਵਿੰਸ ਉਹ ਤਾਂ ਹੀ ਹੋਣਗੇ ਜੇ ਅਸੀਂ ਇਹ ਗਰੰਟੀ ਕਰ ਸਕਾਂਗੇ ਕਿ ਉਹਨਾਂ ਦੇ ਬੱਚਿਆਂ ਦਾ ਫਿਊਚਰ, ਉਹਨਾਂ ਦੀ ਜੇਹੜੀ ਟੈਲੈਂਟ ਹੈ ਉਹਦੀ ਰਿਕੋਗਨੀਸ਼ਨ, ਉਹਨਾਂ ਨੂੰ ਇੱਕ ਡਿਗਨੀਫਾਈਡ ਵੇ ਆਫ ਲਾਈਫ ਰਹਿਣ ਦਾ ਜੇ ਅਸੀਂ ਹੱਕ ਤੇ ਅਧਿਕਾਰ ਦੇਣ ਦੀ ਗਰੰਟੀ ਕਰਦੇ ਹਾਂ ਤਾਂ ਉਹ ਸ਼ਾਇਦ ਇੱਥੇ ਰੁਕ ਜਾਣ ਤੇ ਮਾਂ ਬਾਪ ਕੋਲ ਰਹਿਣ ਤੇ ਇੱਕ ਚੰਗਾ ਸਾਫ਼ ਸੁਥਰਾ ਜੀਵਨ ਜਿਹੜਾ ਕਿ ਉਹਨਾਂ ਨੂੰ ਵੈਸਟਰਨ ਵਰਲਡ ਵਿੱਚ ਇਸ ਵੇਲੇ ਮਿਲ ਰਿਹਾ, ਉਹ ਇੱਥੇ ਮਿਲੇ, ਤਾਂ ਹੀ ਉਹ ਇੱਥੇ ਰੁਕਣਗੇ। ਨਹੀਂ ਤਾਂ ਇਹ ਜਿਹੜੀ ਭੱਜ ਦੌੜ ਹੈ ਵੈਸਟਰਨ ਵਰਲਡ ਲਈ, ਇਹ ਚੱਲਦੀ ਰਹੇਗੀ ਤੇ ਸਾਡੇ ਘਰਾਂ ਦੇ ਘਰ ਖਾਲੀ ਹੁੰਦੇ ਜਾਣਗੇ ਅਤੇ ਸਾਡੇ ਘਰਾਂ ਵਿੱਚ ਹੁਣ ਬਾਕੀ ਸੂਬਿਆਂ ਤੋਂ ਜਿਹੜੇ ਮਾਈਗ੍ਰੈਂਟ ਲੇਬਰ ਆਉਂਦੀ ਹੈ, ਉਹ ਆ ਕੇ ਰਹਿਣਗੇ। ਸੋ ਇਹ ਇੱਕ ਅਜਿਹਾ ਸਬਜੈਕਟ ਹੈ। ਮੈਂ ਕਿਹਾ, ਡਾਕਟਰ ਸਾਹਿਬ, ਇਹ ਜਿਹੜਾ ਤੁਸੀਂ ਸੋਲੂਸ਼ਨ ਦੱਸਿਆ ਹੈ ਤੇ ਬੜਾ ਛੋਟਾ, ਪਰ ਹੈ ਬਹੁਤ ਵੱਡਾ। ਜਦੋਂ ਤੁਸੀਂ ਨਜ਼ਰ ਮਾਰਦੇ ਹੋ ਕਿ ਹੁਣ ਆਉਂਦੀਆਂ ਲੋਕ ਸਭਾ ਚੋਣਾਂ ਵਿੱਚ ਕਿੰਨੇ ਉਮੀਦਵਾਰ ਨੇ ਜਿਹੜੇ ਇਸ ਵਿਸ਼ੇ ਤੋਂ ਈਵਨ ਜਿਨ੍ਹਾਂ ਨੂੰ ਕੋਈ ਨੌਲੇਜ ਵੀ ਹੈ ਕਿ ਇਸ ਤਰ੍ਹਾਂ ਦੀ ਸਮੱਸਿਆ ਸਾਡਾ ਦੇਸ਼, ਸਾਡੇ ਲੋਕ, ਪੰਜਾਬ ਦੇ ਲੋਕ, ਗੁਜਰਾਤ ਦੇ ਲੋਕ, ਮਲਿਆਲੀ, ਹੋਰ ਸੂਬਿਆਂ ਦੇ ਲੋਕ ਫੇਸ ਕਰ ਰਹੇ ਨੇ, ਉਹਨਾਂ ਨੂੰ ਈਵਨ ਇਹਦਾ ਬਾਰੇ ਕੋਈ ਖਿਆਲ ਵੀ ਹੈ, even they know an iota of this problem? ਸੋ ਉਹ ਕਹਿਣ ਲੱਗੇ ਕਿ ਨਹੀਂ, ਅਸੀਂ ਅੱਖਾਂ ਨਹੀਂ ਮੀਟ ਸਕਦੇ, ਇਹ ਸਮੱਸਿਆਵਾਂ ਆ ਰਹੀਆਂ ਨੇ ਔਰ ਆ ਗਈਆਂ ਨੇ ਔਰ ਬੜੀਆਂ ਸੀਰੀਅਸ ਨੇ ਤੇ ਸਾਨੂੰ ਸਭ ਨੂੰ ਮਿਲ ਬੈਠ ਕੇ ਸੋਚਣਾ ਪਵੇਗਾ ਕਿ ਅਸੀਂ ਕਿਵੇਂ ਆਪਣੇ ਬੱਚਿਆਂ ਦਾ ਫਿਊਚਰ ਆਪਣੀ ਧਰਤੀ ਤੇ, ਆਪਣੇ ਦੇਸ਼ ਵਿੱਚ ਪ੍ਰੋਵਾਈਡ ਕਰ ਸਕਦੇ ਹਾਂ, safe, secure and dignified future, ਜਿਹੜਾ ਕਿ ਉਹ ਬੱਚੇ ਲੱਭਦੇ ਨੇ। ਐਸੇ ਕਰਕੇ ਹੀ ਉਹ ਵਿਦੇਸ਼ਾਂ ਨੂੰ ਭੱਜਦੇ ਨੇ। ਚਲੋ, ਇਹ ਇੱਕ ਬਹੁਤ ਸੁਝਾਅ ਤਾਂ ਬਹੁਤ ਚੰਗਾ ਹੈ, ਪਰੰਤੂ ਇਹ ਹੁਣ ਸਾਡੇ ਸਿਆਸਤਦਾਨਾਂ ਲਈ, ਸਾਡੀਆਂ ਸਰਕਾਰਾਂ ਲਈ, ਸਾਡੇ ਐਜੂਕੇਸ਼ਨ ਅਦਾਰਿਆਂ ਲਈ, ਸਾਡੇ ਪ੍ਰੋਫੈਸ਼ਨਲ ਅਦਾਰਿਆਂ ਲਈ ਇਹ ਇੱਕ ਚੁਣੌਤੀ ਹੈ ਕਿ ਕਿਸ ਤਰ੍ਹਾਂ ਅਸੀਂ ਆਪਣੀ ਨੌਜਵਾਨੀ ਨੂੰ, ਆਪਣੀ ਟੈਲੈਂਟ ਨੂੰ, ਆਪਣੇ ਜਿਹੜੇ ਸਾਡੇ ਪ੍ਰੋਫੈਸ਼ਨਲ ਨੇ, ਟੈਕਨੀਸ਼ੀਅਨਸ ਨੇ, ਡਾਕਟਰਸ ਨੇ, ਇੰਜੀਨੀਅਰਸ ਨੇ, ਵਕੀਲ ਨੇ, ਉਹਨਾਂ ਨੂੰ ਵਾਪਸ ਰੱਖ ਸਕੀਏ। ਚਲੋ, ਮੈਂ ਸੋਚਿਆ ਅੱਜ ਤੁਹਾਡੇ ਨਾਲ ਇਸ ਵਿਸ਼ੇ ਤੇ ਗੱਲਬਾਤ ਕਰਾਂ। ਵਿਸ਼ਾ ਬੇਸ਼ੱਕ ਨੋਸਟੈਲਜੀਆ ਦਾ ਨਹੀਂ, ਪਰ ਬਹੁਤ ਮਹੱਤਵਪੂਰਨ ਹੈ। ਚਲੋ, ਅਗਲੀ ਵਾਰੀ ਫੇਰ ਇੱਕ ਨਵਾਂ ਮੁੱਦਾ ਲੈ ਕੇ ਤੁਹਾਡੇ ਸਾਹਮਣੇ ਰੂਬਰੂ ਹੋਵਾਂਗਾ। ਤਦ ਤੱਕ ਇਜਾਜ਼ਤ ਦਿਓ, ਖੁਸ਼ ਰਹੋ, ਸਲਾਮਤ ਰਹੋ।